ਗੁਰਦਾਸਪੁਰ ਦੇ ਹਲਕਾ ਦੀਨਾਨਗਰ ਵਿੱਚ ਪੈਂਦੇ ਪਿੰਡ ਚੇਚੀਆ ਛੋੜੀਆਂ ਵਿੱਚ ਮਾਮੂਲੀ ਵਿਵਾਦ ਨੂੰ ਲੈ ਕੇ ਦੋ ਦਿਨ ਪਹਿਲਾਂ ਹੋਏ ਝਗੜੇ ਵਿੱਚ ਇੱਕ ਧਿਰ ਨੇ ਦੂਸਰੇ ਧਿਰ ਦੇ ਘਰ ਨੂੰ ਅੱਗ ਲਗਾ ਦਿੱਤੀ, ਜਿਸ ਕਾਰਨ ਘਰ ਦਾ ਸਾਰਾ ਸਮਾਨ ਸੜ ਕੇ ਹੋ ਸਵਾਹ ਹੋ ਗਿਆ। ਪੀੜਿਤ ਪਰਿਵਾਰ ਅਨੁਸਾਰ ਉਹਨਾਂ ਦੇ ਪਾਉਣ ਲਈ ਕੱਪੜੇ ਤੱਕ ਨਹੀਂ ਬਚੇ ਹਨ। ਅੱਗ ਲਗਾਉਣ ਵਾਲਿਆਂ ਨੇ ਇਸ ਤੋਂ ਪਹਿਲਾਂ ਘਰ ਦੇ ਇੱਕ ਨੌਜਵਾਨ ਨੂੰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਬੁਰੀ ਤਰ੍ਹਾਂ ਜ਼ਖਮੀ ਵੀ ਕਰ ਦਿੱਤਾ।
ਤੇ ਬਾਜੀ ਮੁੰਡਿਆਂ ਦੀ ਲੜਾਈ ਸੀ, ਸਾਡੀ ਕੋਈ ਲੜਾਈ ਨਹੀਂ, ਮੁੰਡਿਆਂ ਦੀ ਲੜਾਈ, ਸਾਡਾ ਕੋਈ ਕਿਸੇ ਨਾਲ ਵੈਰ ਵੀ ਨਹੀਂ ਸੀ। ਤੇ ਇਹ ਸੀ ਵੀ ਮੁੰਡਾ ਖਾਲੀ ਗੱਡੀ ਲੈ ਕੇ ਆਉਣ ਡਿਆ ਸੀ, ਉਹਨੇ ਬਜ਼ੁਰਗ ਨੇ ਗਾਲਾਂ ਕੱਢੀਆਂ, ਇਸ ਕਰਕੇ ਮੁੰਡੇ ਨੇ ਵੀ ਅੱਗੋਂ ਕੱਢ ਦਿੱਤੀਆਂ, ਨਹੀਂ ਟਲਦੇ, ਗੰਦੀਆਂ ਗਾਲਾਂ ਕੱਢੀਆਂ ਇਹਨਾਂ ਵੀ ਤੁਸੀਂ ਗੰਦ ਪਾਇਆ। ਇਹ ਗੱਲ ਦਾ ਤੇ ਸਾਨੂੰ ਕੋਈ ਪਤਾ ਨਹੀਂ। ਮੁੜ ਕੇ ਚੁੱਪਚਾਪ ਲੰਘ ਗਏ ਪੰਜ ਸੱਤ ਦਿਨ, ਕੋਈ ਨਾ ਹੀ ਬੋਲੇ ਨਾ ਉਹ ਬੋਲੇ। ਬਾਅਦ ਚ ਮੁੰਡੇ ਆਏ ਗਰਾਊਂਡ 'ਚ ਖੇਡਣ ਤੇ ਮੁੰਡਾ ਸਾਡਾ ਵੀ ਆਇਆ ਡਰਾਈਵਰ ਘਰ, ਉਹ ਗਰਾਊਂਡ 'ਚ ਗਿਆ, ਉੱਥੇ ਉਹਦੇ ਪੋਤਰੇ ਨੇ ਗਾਲਾਂ ਕੱਢ ਦਿੱਤੀਆਂ। ਗਾਲਾਂ ਕੱਢੀਆਂ ਤੇ ਗਾਲਾਂ ਕੱਢਦੇ ਕੱਢਦੇ ਫਿਰ ਹੱਥੋਂ ਪਾਈ ਹੋ ਗਿਆ। ਜਦੋਂ ਸਾਨੂੰ ਪਤਾ ਲੱਗਾ ਵੀ ਹੱਥੋਂ ਪਾਈ ਹੋ ਗਿਆ, ਅਸੀਂ ਦੌੜ ਕੇ ਆਪਣੇ ਮੁੰਡੇ ਨੂੰ ਫੜ ਜਾ ਕੇ ਫੜ ਲਿਆ। ਉਹਨੂੰ ਅਸੀਂ ਧੱਕੇ ਧੁੱਕੇ ਮਾਰ ਕੇ ਘਰ ਲਿਆਂਦਾ। ਇਹ ਮੁੰਡਾ ਕਹਿੰਦਾ, ਇਹਨੇ ਉਦੋਂ ਹੀ ਫੋਨ ਕਰ ਦਿੱਤਾ ਮੁੰਡਿਆਂ ਨੂੰ ਵੀ ਛੇਤੀ ਆ ਜਾਓ, ਵੀਹ ਪੰਜੀ ਜਣੇ ਆ ਜਾਓ ਤੇ ਅਸੀਂ ਇੱਥੇ ਘਰ ਕਰਨਾ, ਹਮਲਾ ਕਰਨਾ। ਮੈਂ ਉਹਨੂੰ ਕਿਹਾ, ਹੱਥ ਜੋੜੇ, ਮੈਂ ਕਿਹਾ ਮੁੰਡਿਆ ਤੁਹਾਡੀ ਲੜਾਈ ਆਪਸ ਵਿੱਚ ਆ, ਭਾਵੇਂ ਤੁਸੀਂ ਦੋਵੇਂ ਘੋਲ ਕੇ ਲੜ ਲਓ ਜਾਂ ਤੁਸੀਂ ਬਹਿ ਕੇ ਮੁਕਾ ਲਓ, ਤੇ ਮੁੰਡੇ ਨਾ ਬਾਹਰੋਂ ਸੱਦ। ਇਹਨੇ ਵੀਹ ਪੰਜੀ ਮੁੰਡੇ ਸੱਦ ਲਏ ਆ। ਮੈਂ ਇੰਨੀ ਗੱਲ ਕਹੀ ਵੀ ਉਹਦੇ ਪਿਓ ਦੇ ਦਾ ਤੇ ਸਾਡਾ ਕੋਈ ਕਸੂਰ ਨਹੀਂ, ਤੇ ਤੂੰ ਮੁੰਡੇ ਨਾ ਸੱਦ। ਇਹਨੇ ਨਹੀਂ ਸੱਦੇ, ਫਿਰ ਵੀ ਕਹਿੰਦਾ ਵੀ ਮੈਂ ਸੱਦਣੇ ਹੀ ਸੱਦਣੇ ਆ ਮੁੰਡੇ, ਤੇ ਹੁਣੇ ਹੀ ਵੇਖੋ ਕੀ ਬਣਦਾ, ਮੇਰੇ ਛੋਟੇ ਬੱਚੇ ਨੇ। ਮੈਂ ਕਿਹਾ ਸਾਡਾ ਕੀ ਕਸੂਰ ਆ? ਕਹਿੰਦਾ ਮੈਂ ਤੇ ਤੁਹਾਡੇ ਘਰ ਛੋਟੇ ਬੱਚੇ ਜਿਹੜੇ ਨੇ ਨਾ, ਉਹ ਵੀ ਨੀ ਛੱਡ ਕੇ ਜਾਣੇ, ਉਹਨਾਂ ਨੂੰ ਵੀ ਮਾਰ ਕੇ ਜਾਣਾ। ਅੱਛਾ, ਮੈਂ ਇੰਨੀ ਗੱਲ ਸੁਣਦੇ ਸਾਰ ਹੀ ਉਹਨੇ ਕਿੱਕ ਮਾਰੀ ਆ ਤੇ ਪਿੰਡ ਨੂੰ ਨਿਕਲ ਗਿਆ। ਮੈਂ ਘਰ ਆ ਗਈ ਆ। ਘਰ ਆਣ ਕੇ ਤੇ ਮੈਂ ਬੱਚੇ ਲਏ ਨੇ, ਮੈਂ ਬੱਚੇ ਆਨੀ ਆ ਵੀ ਬੱਚੇ ਬਚਾ ਲਈਏ ਕਿਸ ਤਰ੍ਹਾਂ। ਮੈਂ ਕਮਾਦ 'ਚ ਜਾ ਕੇ ਲੁੱਕ ਗਈ ਆ। ਉਹਨਾਂ ਅੰਦਰਾਂ ਮੁੰਡਿਆਂ ਨੂੰ ਮਾਰ ਕਟਾਈ ਕਰਨ ਲੱਗ ਪਏ ਨੇ, ਮਾਰਨ ਲੱਗ ਪਏ ਨੇ। ਉਹਨਾਂ ਮਾਰ ਮੋ- ਮਾਰ ਕੇ ਇਹਨੂੰ ਟੱਪ ਟੁੱਪ ਮਾਰ ਕੇ ਸਿਰ 'ਚ ਮਾਰੇ ਆ ਤੇ ਲੱਤਾਂ ਲੁੱਤਾਂ ਨੇ ਮਾਰੇ, ਮਾਰ ਕੇ ਆਪਣੇ ਉਹ ਜਾਨ ਜਾਨੋਂ ਮਾਰ ਕੇ ਤੇ ਉਹ ਭੰਗ 'ਚ ਜਾ ਕੇ ਤੇ ਇੱਧਰ ਸੁੱਟ ਗਏ ਆ। ਉਹ ਮੁੰਡੇ ਨੇ ਆਣ ਕੇ ਇੱਥੇ ਵੇਖਿਆ, ਫੇਰ ਬੇਟੇ ਨੇ ਮੈਨੂੰ ਫੋਨ ਕੀਤਾ ਵੀ ਮੰਮੀ ਇਹ ਤੇ ਘਰ ਨੂੰ ਅੱਗ ਵੀ ਲੱਗ ਗਈ ਆ।
ਘਰ ਨੂੰ ਅੱਗ ਲੱਗ ਗਿਆ ਤੇ ਇਹਨਾਂ ਸੋਚਿਆ ਵੀ ਦ- ਇੱਥੇ ਸਿਲੰਡਰ ਨੇ ਅੰਦਰ ਦੋ ਪਏ, ਉਹ ਫੜ ਜਾਣੇ ਨੇ, ਜ਼ਿਆਦਾ ਨੁਕਸਾਨ ਹੋਣਾ। ਇਹਦਾ ਡੰਗਰ ਖੋਲਣ ਡਿਆ ਪਿਆ, ਡੰਗਰ ਪਿੱਛੇ ਕਰਨ ਡਿਆ ਪਿਆ ਜਾ ਕੇ, ਤੇ ਫੇਰ ਇਹਨਾਂ ਮੁੰਡਾ ਵੇਖਿਆ ਭੰਗ 'ਚ ਪਿਆ। ਘਰ ਦਾ ਸਾਡਾ ਰਿਹਾ ਹੀ ਕੱਖ ਨਹੀਂ, ਸਾਡੇ ਗਲ ਤੇ ਕੱਪੜੇ ਪਾਉਣ ਜੋਗੇ ਨਹੀਂ ਰਹੇ, ਸਾਡੇ ਘਰ ਦੀ ਕੋਈ ਚੀਜ਼ ਨਹੀਂ ਰਹੀ। ਮੁੰਡਾ ਇਹੋ ਕਿ ਸਰਕਾਰੀ ਹਸਪਤਾਲ ਦਾਖਲ ਕਰਾਇਆ, ਉਹ ਭੰਗ 'ਚ ਪਿਆ ਚੁੱਕਿਆ ਉਹਨੂੰ ਆਣ ਕੇ ਫਿਰ ਮੁੰਡਿਆਂ ਵੇਖਿਆ, ਪਿੰਡ ਦੇ ਮੁੰਡਿਆਂ ਆਣ ਕੇ ਤੇ ਚੁੱਕ ਕੇ ਉਹਨੂੰ ਗੱਡੀ 'ਚ ਪਾ ਕੇ ਤੇ ਗੁਰਦਾਸਪੁਰ ਲੈ ਗਏ।